ਗੁਰਬਾਣੀ ਵਿੱਚ ਕਿਤੇ ਵੀ ਮਾਸ ਖਾਣ ਦੀ ਆਗਿਆ ਨਹੀਂ ਕੋਈ ਸ਼ਬਦ ਦੀ ਧਾਰਨ ਲਈ ਦਿੰਦੇ ਆ ਮਾਸ ਮਾਸ ਕਰ ਮੂਰਖ ਝਾਗੇ ਚਲੋ ਮੈਂ ਸਪਸ਼ਟੀ ਕਰ ਦਿਆਂ ਹਾਂ ਮਾਸ ਮਾਸ ਕਰ ਮੂਰਖ ਝਗਰੇ ਹਰ ਸ਼ਬਦ ਦਾ ਸਿਧਾਂਤ ਉਹਦੇ ਵਿੱਚ ਹੀ ਹੁੰਦਾ ਇਹ ਭਗਤੀਆਂ ਉਹਦੇ ਵਿੱਚ ਹੀ ਹੈ ਨਾ ਆਪੱਖ ਭੱਖ ਹੈ ਭੱਖ ਤੱਜ ਛੋੜਾ ਹੈ ਅੰਧ ਗੁਰੂ ਜਿਨ ਕੇਰਾ ਆਪੱਖ ਹੁੰਦਾ ਨਾ ਖਾਣ ਵਾਲੀ ਵਸਤੂ ਭੱਖ ਹੁੰਦਾ ਖਾਣ ਵਾਲੀ ਵਸਤੂ ਕਹਿੰਦੇ ਜਿਹੜੀਆਂ ਨਾ ਖਾਣ ਯੋਗ ਵਸਤੂਆਂ ਬੰਦਾ ਉਹ ਖਾਂਦਾ ਤੇ ਨਾ ਧਰਮ ਦਾ ਲਾਉਂਦਾ ਵੀ ਇਹ ਧਰਮ ਦੇ ਕਰਮ ਹੈ। ਭਗਵਾਨ ਕ੍ਰਿਸ਼ਨ ਨੂੰ ਪੁੱਛਿਆ ਇੱਕ ਵਾਰੀ ਕਿਸੇ ਨੇ ਕਿ ਭਗਵਾਨ ਜੀਵ ਹੱਤਿਆ ਜਿਹੜੇ ਲੋਕ ਕਰਦੇ ਆ ਉਹਨਾਂ ਬਾਬਤ ਸਾਨੂੰ ਦੱਸੋ। ਭਗਵਾਨ ਨੇ ਬਹੁਤ ਸੁੰਦਰ ਉੱਤਰ ਦਿੱਤਾ। ਅਵਤਾਰੀ ਮਹਾਪੁਰਸ਼ ਦੁਨੀਆ ਨੂੰ ਸਿੱਧੇ ਰਸਤੇ ਪਾਉਂਦੇ ਆ। ਕਹਿੰਦੇ ਭਾਈ ਕਿਸੇ ਦਾ ਮਾਸ ਖਾਣ ਤੋਂ ਪਹਿਲਾਂ ਨਾ ਤੁਸੀਂ ਆਪਣਾ ਮਾਸ ਕਟਾ ਕੇ ਦੇਖੋ ਤੁਹਾਨੂੰ ਤਕਲੀਫ ਹੁੰਦੀ ਹੈ ਭਗਵਾਨ ਨੇ ਕਿੰਨੀ ਸੋਹਣੀ ਧਾਰਨ ਦਿੱਤੀ ਕਹਿੰਦੇ ਤੇਰਾ ਕੋਈ ਮਾਸ ਕੱਟੇ ਤੈਨੂੰ ਤਕਲੀਫ ਹੋਊਗੀ ਤੇਰਾ ਗਲਾ ਕੱਟ ਦਵੇ ਤੂੰ ਕਟਾਵੇਂਗਾ ਤੂੰ ਆਪਣੀ ਜਾਨ ਸੌ ਥਾਂਵੇਂ ਭੱਜ ਕੇ ਬਚਾਵੇਂਗਾ ਬਾਹਵੁੱਦੀ ਆਤਮਾ ਨੂੰ ਦਰਦ ਹੋ ਰਿਹਾ ਜੇ ਤੇਰੀ ਆਤਮਾ ਦੁਖੀ ਹੈ ਜਿਨੂੰ ਤੂੰ ਮਾਰ ਰਿਆ ਉਹ ਆਪਣੀ ਜਾਨ ਬਚਾਉਣ ਲਈ ਕਦੇ ਕਿਤੇ ਕਦੇ ਕਿਤੇ ਭੱਜਦਾ ਕਿਸੇ ਜੀਵ ਦੀ ਆਤਮਾ ਨੂੰ ਤੜਫਾ ਕੇ ਦੁੱਖ ਦੇ ਕੇ ਮਾਰ ਕੇ ਆਪਣਾ ਹਾਰ ਬਣਾਉਣਾ ਇਹ ਸਭ ਤੋਂ ਵੱਡਾ ਪਾਪ ਭਗਵਾਨ ਨੇ ਉੱਤਰ ਦਿੱਤਾ ਸੋ ਇਸ ਕਰਕੇ ਸਾਧ ਸੰਗਤ ਜੀ ਗੁਰਬਾਣੀ ਵਿੱਚ ਮਾਰਾ ਕਹਿੰਦੇ ਆਪੱਖ ਭੱਖਾ ਐ ਇਸੇ ਸ਼ਬਦ ਵਿੱਚ ਆਪੱਖ ਤਜੋ ਛੋੜਾ ਅੰਧ ਗੁਰੂ ਜਨ ਕੇ ਫੇਰ ਤੋਂ ਅਖੀਰ ਤੇ ਕਹਿੰਦੇ ਇਤੇ ਰਸ ਛੋੜ ਹੋਵੇ ਸਿਆਸੀ ਨਾਨਕ ਕਹਿ ਵਿਚਾਰਾ ਜਿਨੇ ਇਹ ਰਸ ਸਾਰੇ ਛੱਡ ਦਿੱਤੇ ਮਾਸ ਖਾਣ ਸਮੇਤ ਸਾਡਾ ਸਾਡੀ ਖੁਰਾਕ ਮਾਸ ਨਹੀਂ ਹੈ ਸਾਡੀ ਖੁਰਾਕ ਹੈ ਸਾਧ ਸੰਗਤ ਜੀ 36 ਪ੍ਰਕਾਰ ਦੇ ਭੋਜਨ ਗੁਰਬਾਣੀ ਵਿੱਚ ਮਹਾਰਾਜ ਕੀ ਕਹਿੰਦੇ ਆ ਸਾਨੂੰ ਬਾਰ ਬਾਰ ਕੀ ਕਹਿੰਦੇ ਆ ਕਿ ਭਾਈ ਜੀਵਨ ਦੇ ਵਿੱਚ ਕਦੇ ਵੀ ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ ਰਸ ਘੋੜੇ ਰਸ ਸੇਡਾ ਮੰਦਰ ਰਸ ਮਿੱਠਾ ਰਸ ਮਾਸ ਇਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ ਗੁਰੂ ਨਾਨਕ ਸਾਹਿਬ ਕਹਿ ਰਹੇ ਆ ਜੇ ਸੋਨੇ ਦਾ ਰਸ ਹੈ ਚਾਂਦੀ ਦਾ ਰਸ ਹੈ ਸੁੰਦਰ ਇਸਤਰੀਆਂ ਦਾ ਵਿਸ਼ੇ ਸੁਖ ਭੋਗਣ ਦਾ ਤੇਰੇ ਅੰਦਰ ਰਸ ਹੈ ਦੁਨੀਆਂ ਦੇ ਸੁਖ ਭੋਗਣ ਦਾ ਰਸ ਹੈ मांस खाने ਦਾ ਤੇਰੇ ਅੰਦਰ ਜੇ ਰਸ ਲਾਲਸਾ ਹੈ ਮੇ ਜੇ ਤੂੰ ਮਾਸ کھانا ਚਾਹਨਾ ਔਰ ਤੂੰ ਦੁਨੀਆ ਦੇ ਪਦਾਰਥ ਭੋਗਣ ਦਾ ਰਸ ਮਿੱਠੇ ਰਸ ਛੱਡ ਕੇ ਤੂੰ ਇਹਨਾਂ ਦਾ ਤਿਆਗ ਨਹੀਂ ਕਰ ਸਕਦਾ ਤੇਰੇ ਹਿਰਦੇ 'ਚ ਕਦੇ ਨਾਮ ਨਹੀਂ ਵਸੇਗਾ ਪ੍ਰਭੂ ਦਾ ਤੂੰ ਨਾਮ ਤੋਂ ਬੰਧਿਆ ਰਹਿ ਜਾਏਂਗਾ ਮਹਾਂਪੁਰਖ ਬਾਬਾ ਮਿਤ ਸਿੰਘ ਜੀ ਮਾਤਾ ਸਾਹਿਬ ਦੇਵਾ ਮਾਤਾ ਸਾਹਿਬ ਦੇਵਕੌਰ ਸਾਹਿਬ ਜੀ ਸਾਰੀ ਜ਼ਿੰਦਗੀ ਵੈਸ਼ਨੂ ਵਰਤੀ ਰਹੀ ਕਦੇ మాਸ ਨੂੰ ਹੱਥ ਵੀ ਨਹੀਂ ਲਾਇਆ ਸਾਧ ਸੰਗਤ ਜੀ ਬਾਬਾ ਗੁਰਮੁਖ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ ਮਿਸਲ ਚੀ ਦਾ ਤਰਨਾ ਦਲ ਦੇ ਜਥੇਦਾਰ ਬਾਬਾ ਦਇਆ ਸਿੰਘ ਜੀ ਸੁਰਸਿੰਘ ਵਾਲਿਆਂ ਨੂੰ ਸੰਤ ਬਾਬਾ ਦਇਆ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਕਿਹਾ ਜਦੋਂ ਉਹਨਾਂ ਦੀ ਸੰਗਤ ਕੀਤੀ ਕਹਿੰਦੇ ਭਾਈ ਦਇਆ ਸਿੰਘਾ ਕਦੇ మాਸ ਦਾ ਸੇਵਨ ਨਾ ਕਰੀ